ਤੇ ਕਮਰੇ ਪੈਣੇ।
ਮਾਤਾ, ਪਰਿਵਾਰ ਚ ਕੌਣ?
ਪਰਿਵਾਰ ਚ ਤਾਂ ਮੈਂ ਪੋਤਰਾ ਹੀ ਆ, ਦੋਵੇਂ ਹੀ ਆ ਅਸੀਂ।
ਦਾਦੀ ਪੋਤਰੇ?
ਹਾਂ, ਅਸੀਂ ਦੋਵੇਂ ਹੀ ਆ, ਹੋਰ ਨਹੀਂ ਕੋਈ ਵੀ ਸਾਡੇ ਨਾਲ। ਅਸੀਂ ਦੋਵੇਂ ਰਹਿੰਦੇ, ਜਿੱਥੋਂ ਮਰਜ਼ੀ ਪਤਾ ਕਰ ਲਓ, ਦੋਵੇਂ ਹੀ ਆ। ਹਾਂ।
ਮਾਤਾ, ਮੁੰਡੇ ਨੂੰ ਕੀ ਗੱਲ ਹੋਈ?
ਮੁੰਡੇ ਨੂੰ ਅਟੈਕ ਹੋ ਗਿਆ ਸੀ, ਇਸ ਤਰ੍ਹਾਂ ਹੀ ਟਠਵਾਈ ਪੈ ਗਈ ਸਾਡੇ ਘਰ।
ਮਾਤਾ, ਜਦੋਂ ਡੈਥ ਹੋ ਗਈ ਇਹਦੇ ਫਾਦਰ ਸਾਹਿਬ ਦੀ, ਉਦੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿੰਨੇ ਚਿਰ ਬਾਅਦ ਜਿਹੜੀ ਚਲ ਗਈ?
ਔਰ ਭੋਗ ਤੇ ਚਲੀ ਗਈ, ਭੋਗ ਦੁਬਾਰਾ ਚਲੀ ਗਈ। ਹਾਂ।
ਮਤਲਬ ਜਿਹੜੇ ਰਸਮੀ ਰਿਵਾਜ ਭੋਗ ਹੀ ਜਿਹੜਾ ਸਪੋਰਟ ਕੀਤੀ?
ਹਾਂ, ਉਹ ਹੀ ਕਰਕੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਨਹੀਂ, ਉਹਦੇ ਜਿਹੜੇ ਮਾਂ ਪਿਓ ਨੇ ਜਾਂ ਉਹਨਾਂ ਕਦੀ ਬਾਅਦ ਅਪਰੋਚ ਕੀਤੀ ਨਹੀਂ?
ਨਾਨੀ ਨਾਨਾ ਹੀ ਉਹਦਾ, ਉਹਨਾਂ ਨੇ ਆਖਿਆ ਵੀ ਚਾਹੇ ਜਾ ਜਾ। ਉਹ ਆਂਦੇ ਵੀ ਅੱਜ ਵੀ ਜਾਣਾ ਤੇ ਕੱਲ ਵੀ ਜਾਣਾ, ਤੁਸੀਂ ਜਾਣ ਦਿਓ ਇਹਨੂੰ। ਮੈਂ ਤਾਂ ਚੋਰੀ ਲੈ ਗਏ ਸੀ, ਮੈਂ ਤੇ ਇੱਥੇ ਨਹੀਂ ਹਾਂ, ਤੇ ਚੋਰੀ ਲੈ ਕੇ ਚਲੇ ਗਏ। ਮੁੰਡਾ ਮੇਰੇ ਕੋਲ ਸੀ, ਮੁੰਡਾ ਛੱਡ ਕੇ ਤੇ ਉਹ ਚਲੀ ਗਈ।
ਮਾਤਾ, ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਚ ਮਾਰਤਾ ਤੇ ਉੱਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ, ਐਡੀ ਤੱਦੀ ਮਾਰ ਮਾਰ।
ਹਾਂਜੀ, ਕੀ ਕਰਨਾ ਫਿਰ ਹੁਣ, ਇਹੋ ਕੁਛ ਹੀ ਆ।
ਕਦੀ ਮਾਤਾ ਦੇ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਕਦੀ ਜ਼ਿਕਰ ਨਹੀਂ ਮਤਲਬ ਕੀਤਾ?
ਪਿਓ ਉਹਦਾ ਕਰਦਾ, ਮਾਂ ਦਾ ਨਹੀਂ ਕਦੀ ਨਾਂ ਲਿਆ। ਮਾਂ ਦਾ ਨੂੰ ਪਤਾ ਹੀ ਨਹੀਂ ਹੈਗਾ, ਬਹੁਤਾ ਛੋਟਾ ਸੀ। ਹਾਂ, ਵੀ ਇਹ ਤਾਂ ਬਹਿੰਦਾ ਵੀ ਨਹੀਂ ਹੁੰਦਾ ਤੇ ਜਦੋਂ ਦੀ ਗਈ। ਹਾਂ, ਵੀ ਬਹਿੰਦਾ ਨਹੀਂ ਹੁੰਦਾ। ਪਿਓ ਦਾ ਥੋੜਾ ਜਿਹਾ ਧਿਆਨ ਸੀ ਇਹਦਾ, ਪਿਓ ਨੂੰ ਯਾਦ ਕਰਦਾ ਵਾ। ਕੱਲ ਵੀ ਆਖਣ ਡਿਆ ਸੀ, ਆਹ ਕਮਰਾ ਉਹਨਾਂ ਦਾ ਸੀ ਤੇ ਆਹ ਮੇਰਾ ਸੀ, ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ ਵਾ, ਤੇ ਮਾਂ ਨੂੰ ਨਹੀਂ ਕਦੀ ਇਹਨੇ ਯਾਦ ਯੂਦ ਕੀਤਾ।
ਮਾਤਾ, ਖੁਦ ਅਸੀਂ ਜਦੋਂ ਇਹੋ ਜਿਹੀਆਂ ਵੀਡੀਓ ਜਿੱਦਾਂ ਬਣਾਉਂਦੇ ਆ, ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ, ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਹੈ ਜਾਂ ਮਤਲਬ ਉਹ ਤੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਧੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ।
ਤੁਹਾਨੂੰ
ਮਾਤਾ, ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਸੀਂ ਆਪ ਹੀ ਕੀਤੀ?
ਆਪ ਹੀ ਕੀਤੀ ਮੈਂ, ਹਾਂ। ਜੋ ਵਿਚਾਰਾ ਹੋਇਆ ਉਦੋਂ ਦਾ ਹੀ ਮੇਰੇ ਕੋਲ ਹੀ ਆ। ਹਾਂਜੀ, ਹਾਂ, ਵੀ ਉਦੋਂ ਦਾ ਮੇਰੇ ਕੋਲ ਹੀ ਆ। ਜੋ
ਕੀ ਮਾਤਾ ਲੱਗਦਾ ਨਹੀਂ ਮਤਲਬ ਇੱਥੇ ਦਹਾਂ ਨੌਵਾਂ ਦੀ ਕਿਰਤ ਕਰਦੀ, ਰਹਿਣ ਬਸੇਰਾ ਕਰਦੀ, ਕੋਈ ਪਿੰਡ ਵਾਲੇ ਇਹਨਾਂ ਦੀ ਵੀ ਮਦਦ ਕਰਦੇ ਤੇ ਇੱਥੇ ਰਹਿਣ ਬਸੇਰਾ ਬਣ ਸਕਦਾ ਹੈ, ਪਰ ਜੇ ਕਿਤੇ ਸੋਚ ਹੁੰਦੀ ਮਾਤਾ?
ਸੋਚ ਹੁੰਦੀ ਤਾਂ ਫੇਰ ਇੱਥੇ ਰਹਿੰਦੀ ਤੇ ਸਭ ਕੁਛ ਹੀ ਬਣ ਜਾਂਦਾ ਸੀ, ਤੇ ਪਰ ਉਹ ਰਹੀ ਨਹੀਂ ਤਾਂ, ਹਾਂ, ਵੀ ਰਹੀ ਨਹੀਂ ਉਹ। ਤੇ ਅਸੀਂ ਹੁਣ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਆ ਜਾ, ਚੱਲ ਅਸੀਂ ਤੇਰੇ ਨਾਲ ਹੀ ਆ। ਉਹ ਨਹੀਂ ਮੰਨੀ ਤਾਂ ਉਹ ਆਂਦੀ ਮੇਰਾ ਸਰਦਾ ਹੀ ਨਹੀਂ। ਮੈਂ ਕਿਹਾ ਚਲੋ ਨਹੀਂ ਸਰਦਾ ਤੇ ਚਲੋ।
ਮਾਤਾ, ਕਦੀ ਫਿਰ ਦੁਬਾਰਾ ਕਦੀ ਰਾਬਤਾ ਹੋਇਆ ਜਾਂ ਬੱਚੇ ਵੱਲੋਂ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋਰ ਕੀਤਾ ਨਹੀਂ?
ਨਾ ਨਾ, ਉਹ ਨਹੀਂ ਕਦੀ ਆਈ, ਉਹ ਆਈ ਨਹੀਂ ਕਦੀ ਨਾ।
ਮਾਤਾ, ਐਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ, ਕਦੀ ਬੱਚੇ ਦਾ ਜਿਹੜਾ ਮੂਡ
ਉਹਦਾ ਕੋਈ ਬੱਚਾ ਹੋਰ ਉਹਨੂੰ ਜੁੜ ਗਿਆ, ਉਹਨੇ ਕੀ ਲੈਣ ਆਉਣਾ। ਹਾਂ, ਵੀ ਉਹਨਾਂ ਕੋਲ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸਾਂਭੂਗੀ ਕਿ ਉਹਨੂੰ ਸਾਂਭੂਗੀ? ਇਹ ਹੁਣ ਸਾਡੇ ਕੋਲ ਹੀ ਆ। ਹਾਂ, ਵੀ ਇਹ ਸਾਡੇ ਕੋਲ ਆ।
ਮਤਲਬ ਇਸ ਮਾਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ?
ਉਹਨੇ ਨਹੀਂ ਕਦੀ ਆਖਿਆ।
ਮਤਲਬ ਹੁਣ ਮੈਂ ਕਮਰੇ ਵੀ ਦੇਖੇ ਨੇ ਤੇਰੇ, ਮਤਲਬ ਹੜ੍ਹ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਐਡੀ ਕੋਈ ਵਧੀਆ ਨਹੀਂ ਹੈਗੀ, ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵੱਜਣ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਹੈ। ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ, ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ।
ਇੱਥੇ ਰਹਿੰਦੇ ਹੀ ਨਹੀਂ ਅਸੀਂ, ਉਹ ਬਾਹਰ ਬਹੁਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ ਖਲੋਂਦੇ ਹੀ ਨਹੀਂ ਅਸੀਂ ਤਾਂ, ਵੀ ਇਹ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ।
ਡਿੱਗ ਪੈਣੇ ਆ।
ਕਦੀ ਮਾਤਾ, ਕਦੀ NRI ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਕਦੀ ਇੱਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਖੀ?
ਨਾ ਜੀ ਨਾ, ਕੋਈ ਵੀ ਨਹੀਂ ਕਰੀ ਆਇਆ।
ਮਾਤਾ, ਤੂੰ ਕਾਹਦਾ ਕੰਮ ਕਰਦੀ?
ਮੈਂ ਕੋਈ ਵੀ ਨਹੀਂ, ਮੈਂ ਬਸ ਇਹਨੂੰ ਸਾਂਭਦੀ ਜੇ, ਕੰਮ ਮੈਂ ਕਰਨਾ ਹੁਣ।
ਕਿਵੇਂ ਮਾਤਾ, ਜਿਹੜਾ ਸਾਰੇ ਆਮ ਕੋਈ ਪੰਜ ਚਾਰ ਜੀਅ ਘਰ ਦੇ ਹੋਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ, ਘਰਾਂ ਦੀ ਮਤਲਬ ਚੱਲਦੇ ਨੇ, ਸਰਕਲ ਚੱਲਦੇ ਨੇ, ਤੇ ਮਾਤਾ ਇਹਦਾ ਦੁੱਧ ਦਾ ਜਾਂ ਸਾਰਾ ਰਾਸ਼ਨ ਪਾਣੀ ਕਿਵੇਂ ਮਤਲਬ ਚੱਲਦਾ ਸਾਰਾ?
ਪੈਨਸ਼ਨ ਮਿਲਦੀ ਮੈਨੂੰ 1500 ਰੁਪਈਆ ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਨੀ, ਇਹਦਾ ਦੁੱਧ ਦੱਧ ਵੀ ਉਹਦੇ ਨਾਲ ਹੀ।
ਮਾਤਾ, 1500 ਰੁਪਈਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਹਿਮੀਅਤ ਰਖਾਉਣ ਵਾਲੀ ਗੱਲ ਆ। 80 70 80 ਰੁਪਈਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਿਤ ਇਲਾਕੇ ਜਿਹੜੀ ਮਾਰ ਵੱਜਦੀ ਕੁਦਰਤੀ।
ਤੇ ਕੀ ਕਰੀਏ ਫਿਰ, ਅੱਧਾ ਕਿਲੋ ਦੁੱਧ ਲੈ ਆਉਣੀ ਆ ਤੇ ਉਹਦੇ ਚੋਂ ਇਹਨੂੰ ਵਿੱਚ ਚਾਹ ਬਣਾ ਲੈਣੀ ਆ ਤੇ ਘੁੱਟ ਕੁ ਵਿੱਚ ਦੁੱਧ ਪਾ ਦੇਣੀ। ਹੋਰ ਫਿਰ ਹੁਣ ਕੀ ਕਰਾਂ? ਹੋਰ ਖੁਰਾਕ ਹੁਣ ਇਹਨੂੰ ਕਾਹਦੀ ਵਿਚਾਰੇ ਨੂੰ ਜੋੜਨੀ ਆ। ਇਸ ਤਰ੍ਹਾਂ ਹੀ ਆ ਕਿ ਰੋਟੀ ਪਾਣੀ ਖਾ ਲੈਂਦਾ ਮਾਸਾ ਕੁ ਨਾ।
ਕਿ ਮਾਤਾ, ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ?
ਨਾ ਨਾ, ਇੱਥੇ ਨਹੀਂ ਕੋਈ ਵੀ ਕਰਦਾ। ਇੱਥੇ ਕਦੀ ਕਿਸੇ ਨੇ ਪੁੱਛਿਆ ਨਹੀਂ ਤੇ ਕਰਨਾ ਇੱਥੇ ਕਿੱਥੇ। ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਆ ਤੁਹਾਡਾ, ਕੀ ਨਹੀਂ। ਤੇ ਕਰਨਾ ਇੱਥੇ ਸਾਡੇ ਨਾਲ ਕਿਨੇ।
ਮਾਤਾ, ਕੋਈ ਲੈਟਰਿਨ ਬਾਥਰੂਮ ਵੀ ਮੇਰੇ ਖਿਆਲ ਨਾਲ ਨਹੀਂ ਘਰ ਬਣਿਆ?
ਹੈਗਾ ਜੇ ਉੱਧਰ ਮਾੜਾ ਜਿਹਾ।
ਪਾਣੀ ਦਾ ਮਾਤਾ ਜਿਹੜਾ ਸਰਕਲ ਕਿਵੇਂ ਚੱਲਦਾ, ਪਾਣੀ ਦਾ ਪ੍ਰਬੰਧ ਹੈ ਕੋਈ?
ਪਾਣੀ ਟੂਟੀ ਆ ਜਿਹੜੀ ਸਰਕਾਰੀ ਲੱਗੀ ਸੀ, ਉਹ ਲਵਾਈ ਹੈ ਤੇ ਉਹ ਵੀ ਹੁਣ ਬੰਦ ਆ, ਜੋ ਮੀਂਹ ਮਾਂਹ ਪਏ ਉਹ ਵੀ ਬੰਦ ਹੋਣਾ। ਉਹ ਨਲਕੇ ਤੋਂ ਲਿਆ ਲਿਆ ਕੇ ਕੱਪੜੇ ਧੋਣ ਡਈ ਆ।
ਮਾਤਾ, ਬੱਚਾ ਜਾਂਦਾ ਸਕੂਲੇ ਥੋੜਾ ਬਹੁਤਾ, ਜਿੱਦਾਂ ਆਂਗਣਵਾੜੀ ਸੈਂਟਰ ਬਣੇ ਨੇ, ਪੜ੍ਹਨ ਜਾਂਦਾ?
ਆਹੋ, ਇੱਥੇ ਜਾਂਦਾ ਪਿੰਡ ਹੀ। ਹਾਂ, ਪਿੰਡ ਜਾਂਦਾ ਵਾ ਆਂਗਣਵਾੜੀ ਚ। ਆਹੋ, ਉੱਥੇ ਜਾਂਦਾ ਸਕੂਲੇ।
ਮਤਲਬ ਕੀ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ, ਮਨ ਮਿਹਰ ਪੈਂਦੀ ਹੈ, ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ, ਮਤਲਬ ਮੰਗ ਰੱਖਦੇ?
ਉਹ ਨੀ ਕੁਛ ਵੀ ਦਿੰਦੀਆਂ।
ਮਤਲਬ ਕੋਈ ਸਾਰੇ ਮਾੜੇ ਨਹੀਂ ਮਾਤਾ ਹੁੰਦੇ, ਕੋਈ ਸਮਾਜ ਸੇਵੀ ਦਾਨ ਦੇ ਵੀ ਦਰਾਦਲੀ ਵੀ ਬੰਦੇ ਇਨਸਾਨ ਹੈਗੇ ਨੇ। ਕੀ ਮਤਲਬ ਕੋਠੇ ਪਾਣੇ ਚਾਹੀਦੇ ਨੇ?
ਕੋਠੇ ਪੈਣੇ ਚਾਹੀਦੇ ਸਾਡੇ, ਹਾਂਜੀ।
ਕੋਈ ਰਸਤਾ ਜਿਹੜੀ ਕੋਈ ਮਹੀਨੇ ਦਾ ਕੋਈ ਰਾਸ਼ਨ ਬੰਦੀ ਬਣਨਾ ਚਾਹੀਦਾ?
ਬੰਦ ਬੰਨ ਹਾਂਜੀ।
ਕੋਈ ਰਾਸ਼ਨ ਮਿਲਣਾ ਚਾਹੀਦਾ ਮਾਤਾ? ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ। ਸੋ ਵੱਡਾ ਹੈਗਾ ਸੀ ਬੱਚਾ ਸੀ, ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ। ਸੋ ਮਾਤਾ ਜਿਹੜੀ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਆ ਉਸ ਦੀ ਵਾਈਫ ਜਿਹੜੀ ਉਸ ਬੱਚੇ ਮਾਸੂਮ ਨੂੰ ਜਿਹੜੀ ਛੱਡ ਕੇ ਜਿਹੜੀ ਆ ਚਲ ਗਈ ਕਿਤੇ। ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਤਲਬ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਸੋ ਸਮਾਜ ਸੇਵੀ ਸੰਸਥਾ ਜਾਂ NRI ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ, ਜਾਂ ਕਮਰੇ ਵੀ ਜਿਹੜੇ ਇੱਥੇ ਰਹਿਣ ਬਸੇਰੇ ਦੇ ਲਾਇਕ ਬਿਲਕੁਲ ਨਹੀਂ ਆ। ਸੋ ਪਹਿਲਾਂ ਹੀ ਜਿਹੜੀ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ। ਸੋ ਇਸ ਹੜ੍ਹ ਦੀ ਮਾਰ ਜਿਹੜੀ ਹੈ, ਕੁਦਰਤੀ ਮਾਰ ਪੈਣ ਦੇ ਨਾਲ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ, ਸੋ ਇਹਨਾਂ ਤੱਕ ਜ਼ਰੂਰ ਜਿਹੜੀ ਇਹ ਅਪਰੋਚ ਕਰਨ। ਪਿੰਡ ਮਾਨ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਸੋ ਇਸ ਮਾਸੂਮ ਨੂੰ ਵੀ ਜਿਹੜਾ ਇਹ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀਂ ਜਿਹੜੀ ਮਿਲਦੀ ਹੈ, ਖਿੱਚ ਧੂਹ ਕੇ ਮਿਲਦੀ ਹੈ। ਸੋ ਲੋੜੀਂਦਾ ਜਿਹੜੇ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ। ਸੋ ਮਾਨ ਜਿੱਥੇ ਕਿ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਐਡੇ ਜ਼ਿਆਦਾ ਵਧੀਆ ਨਹੀਂ ਹੈਗੇ।
ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ, ਪਰ ਜਿਹੜੀ ਹੜ੍ਹ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ। ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ, ਉਹਨਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਮਾਤਾ ਜੀ ਨਾਮ ਆਪਣਾ?
ਨਾ ਮਿੰਦੋ।
ਕਿਹੜਾ ਮਾਤਾ ਜੀ ਪਿੰਡ ਹੈ?
ਮਾਨ।
ਇਹ ਮਾਤਾ ਜੀ, ਬੱਚਾ ਕਿਹੜਾ, ਕੌਣ ਹੈ?
ਇਹ ਬੱਚਾ ਮੇਰਾ ਪੋਤਰਾ। ਹਾਂਜੀ। ਹਾਂ, ਤੇ ਇਹ ਇੱਥੇ ਕਾਪੀ ਕੋ ਨਾ ਕੋਈ ਆਇਆ ਹੀ ਅਜੇ ਤੱਕ ਤੇ ਨਾ ਸਾਡੇ ਘਰ ਤੱਕ ਕੋਈ ਆਇਆ ਹੀ। ਤੇ ਸਾਨੂੰ ਇੱਥੇ ਵੀ ਸਾਡੇ ਕਮਰੇ ਪੈਣੇ।
ਮਾਤਾ, ਪਰਿਵਾਰ ਚ ਕੌਣ?
ਪਰਿਵਾਰ ਚ ਤਾਂ ਮੈਂ
ਪੋਤਰਾ ਹੀ ਆ, ਹੋਰ।
ਪੋਤਰਾ ਹੀ ਆ, ਦੋਵੇਂ ਹੀ ਆ ਅਸੀਂ।
ਦਾਦੀ ਪੋਤਰਾ?
ਹਾਂ, ਅਸੀਂ ਦੋਵੇਂ ਹੀ ਆ, ਹੋਰ ਨਹੀਂ ਕੋਈ ਵੀ ਸਾਡੇ ਨਾਲ। ਅਸੀਂ ਦੋਵੇਂ ਰਹਿੰਦੇ, ਜਿੱਥੋਂ ਮਰਜ਼ੀ ਪਤਾ ਕਰ ਲਓ, ਦੋਵੇਂ ਹੀ ਆ। ਹਾਂ।
ਮਾਤਾ, ਮੁੰਡੇ ਨੂੰ ਕੀ ਗੱਲ ਹੋਈ?
ਮੁੰਡੇ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨਾ ਚਿਰ ਪਹਿਲਾਂ?
ਹੁਣ 3 ਸਾਲ ਹੋ ਗਏ। ਹਾਂ, ਤੇ ਆਹ ਮੁੰਡਾ ਛੋਟਾ ਜਿਹਾ ਸੀ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ।
ਇਹਦੀ ਮਾਤਾ, ਮਾਂ ਇਹਦੀ ਕਿੱਥੇ ਮੁੰਡੇ?
ਮਾਂ ਇਹਦੀ ਚਲੀ ਗਈ, ਉਹਨੇ ਵਿਆਹ ਕਰਾ ਲਿਆ ਹੋਰ। ਹਾਂਜੀ। ਨਾ ਪਿਓ ਚਲਾ ਗਿਆ ਤੇ ਵੱਡੇ ਨੂੰ ਵੀ ਅਟੈਕ ਹੋ ਗਿਆ ਸੀ ਤੇ ਉਹ ਵੀ ਇਸ ਤਰ੍ਹਾਂ ਹੋ ਗਿਆ।
ਮਾਤਾ, ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ?
ਇਹ ਹੈਗਾ ਸੀ 1.5 ਕੁ ਸਾਲ ਦਾ। ਹਾਂ, ਹੁਣ ਤਾਂ 3 ਕੁ ਸਾਲਾਂ ਚੌਂ ਦਾ ਹੋ ਗਿਆ ਹੈ। ਨਾ ਵੀ 4 ਸਾਲਾਂ ਦਾ। ਹਾਂਜੀ, ਉਦੋਂ ਛੋਟਾ ਜਿਹਾ ਸੀ।
ਕੀ ਕੰਮ ਕਾਰ ਕੀ ਕਰਦੇ ਸੀ?
ਕੁਛ ਵੀ ਨਹੀਂ, ਦਿਹਾੜੀ ਦੱਪਾ ਹੀ ਕਰਦਾ ਸੀ, ਹੋਰ ਉਹਨੇ ਕਰਨਾ ਸੀ। ਵੀ ਉਹ ਦਿਹਾੜੀ ਦੂੜੀ ਜਾਂਦਾ ਸੀ ਤੇ ਚੱਲ ਕੰਮ ਕਾਰ ਘਰ ਦਾ ਚੱਲਦਾ ਜਾਂਦਾ ਸੀ। ਤੇ ਹੁਣ ਜਿਉਂ ਇਸ ਤਰ੍ਹਾਂ ਹੋਇਆ, ਉਦੋਂ ਦਾ ਇਸ ਤਰ੍ਹਾਂ ਹੀ ਟਠਵਾਈ ਪੈ ਗਈ ਸਾਡੇ ਘਰ।
ਮਤਲਬ ਜਦੋਂ ਇਹ ਡੈਥ ਹੋ ਗਈ ਇਹਦੇ ਫਾਦਰ ਸਾਹਿਬ ਦੀ, ਉਦੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿੰਨੇ ਚਿਰ ਬਾਅਦ ਜਿਹੜੀ ਚਲੀ ਗਈ?
ਔਰ ਭੋਗ ਤੇ ਚਲੀ ਗਈ, ਭੋਗ ਤੋਂ ਬਾਅਦ ਚਲੀ ਗਈ। ਹਾਂ।
ਮਤਲਬ ਜਿਹੜੇ ਰਸਮੀ ਰਿਵਾਜ ਭੋਗ ਹੀ ਜਿਹੜਾ ਸਪੋਰਟ ਕੀਤੀ?
ਹਾਂ, ਉਹੋ ਹੀ ਕਰਕੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਵੀ ਉਹਦੇ ਜਿਹੜੇ ਮਾਂ ਪਿਓ ਨੇ ਜਾਂ ਉਹਨਾਂ ਕਦੀ ਬਾਅਦ ਅਪਰੋਚ ਕੀਤੀ ਨਹੀਂ?
ਨਾਨੀ ਨਾਨਾ ਸੀ ਉਹਦਾ, ਉਹਨਾਂ ਨੇ ਆਖਿਆ ਵੀ ਚਾਹੇ ਜਾ ਚ। ਉਹ ਆਂਹਦੇ ਵੀ ਅੱਜ ਵੀ ਜਾਣਾ ਤੇ ਕੱਲ੍ਹ ਵੀ ਜਾਣਾ, ਤੁਸੀਂ ਜਾਣ ਦਿਓ ਇਹਨੂੰ। ਮੈਂ ਤਾਂ ਚੋਰੀ ਲੈ ਗਏ ਸੀ, ਮੈਂ ਤੇ ਇੱਥੇ ਨਹੀਂ ਹਾਂ। ਤੇ ਚੋਰੀ ਲੈ ਕੇ ਚਲੇ ਗਏ, ਮੁੰਡਾ ਮੇਰੇ ਕੋਲ ਸੀ, ਮੁੰਡਾ ਛੱਡ ਕੇ ਤੇ ਉਹ ਚਲੀ ਗਈ।
ਮਤਲਬ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਚ ਮਾਰਤਾ ਤੇ ਉੱਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ, ਐਡੀ ਤੱਦੀ ਮਾਰ ਮਾਰ।
ਹਾਂਜੀ, ਕੀ ਕਰਨਾ ਫਿਰ ਹੁਣ, ਇਹੋ ਕੁਛ ਹੀ ਆ।
ਕਦੀ ਮਾਤਾ ਦੇ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਕਦੀ ਜ਼ਿਕਰ ਨਹੀਂ ਮਤਲਬ ਕੀਤਾ?
ਪਿਓ ਉਹਦਾ ਕਰਦਾ, ਮਾਂ ਦਾ ਨਹੀਂ ਕਦੀ ਨਾਂ ਲਿਆ, ਮਾਂ ਦਾ ਉਹਨੂੰ ਪਤਾ ਹੀ ਨਹੀਂ ਹੈ, ਬਹੁਤਾ ਛੋਟਾ ਸੀ। ਹਾਂ, ਵੀ ਇਹ ਤਾਂ ਬਹਿੰਦਾ ਵੀ ਨਹੀਂ ਹੁੰਦਾ ਤੇ ਜਦੋਂ ਦੀ ਗਈ। ਹਾਂ, ਵੀ ਬਹਿੰਦਾ ਨਹੀਂ ਹੁੰਦਾ। ਪਿਓ ਦਾ ਥੋੜ੍ਹਾ ਜਿਹਾ ਧਿਆਨ ਸੀ ਇਹਦਾ, ਪਿਓ ਨੂੰ ਯਾਦ ਕਰਦਾ ਵਾ। ਕੱਲ੍ਹ ਵੀ ਆਖਣ ਡਿਆ ਸੀ, ਆਹ ਕਮਰਾ ਉਹਨਾਂ ਦਾ ਸੀ ਤੇ ਆਹ ਮੇਰਾ ਸੀ। ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ ਵਾ। ਤੇ ਮਾਂ ਨੂੰ ਨਹੀਂ ਕਦੀ ਇਹਨੇ ਯਾਦ ਯੂਦ ਕੀਤਾ।
ਮਤਲਬ ਖੁਦ ਅਸੀਂ ਜਦੋਂ ਇਹੋ ਜਿਹੀਆਂ ਵੀਡੀਓ ਜਿੱਦਾਂ ਬਣਾਉਂਦੇ ਆ, ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ, ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਹੈ ਜਾਂ ਮਤਲਬ ਉਹ ਤੇ ਕੋਈ ਨੇ, ਇਹ ਬੜੇ ਵੱਡੇ ਜਿਹੜੇ ਧੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ। ਮਾਤਾ, ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਸੀਂ ਆਪ ਹੀ ਕੀਤੀ?
ਆਪ ਹੀ ਕੀਤੀ ਮੈਂ, ਹਾਂ। ਜੋ ਵਿਚਾਰਾ ਹੋਇਆ ਉਦੋਂ ਦਾ ਹੀ ਮੇਰੇ ਕੋਲ ਹੀ ਆ। ਹਾਂਜੀ। ਹਾਂ, ਵੀ ਉਦੋਂ ਦਾ ਮੇਰੇ ਕੋਲ ਹੀ ਆ। ਜੋ
ਕੀ ਮਾਤਾ ਲੱਗਦਾ ਨਹੀਂ ਜੀ, ਮਤਲਬ ਇੱਥੇ ਦਸਾਂ ਨੌਵਾਂ ਦੀ ਕਿਰਤ ਕਰਦੀ, ਰਹਿਣ ਬਸੇਰਾ ਕਰਦੀ, ਕੋਈ ਪਿੰਡ ਵਾਲੇ ਇਹਨਾਂ ਦੀ ਵੀ ਮਦਦ ਕਰਦੇ ਤੇ ਇੱਥੇ ਰਹਿਣ ਬਸੇਰਾ ਬਣ ਸਕਦਾ ਹੈ, ਪਰ ਜੇ ਕਿਤੇ ਸੋਚ ਹੁੰਦੀ ਮਾਤਾ।
ਸੋਚ ਹੁੰਦੀ ਤਾਂ ਫੇਰ ਇੱਥੇ ਰਹਿੰਦੀ ਤੇ ਸਭ ਕੁਛ ਹੀ ਬਣ ਜਾਂਦਾ ਸੀ, ਤੇ ਪਰ ਉਹ ਰਹੀ ਨਹੀਂ ਤਾਂ।
ਮੈਂ ਵੀ ਰਹੀ ਨਹੀਂ ਉਹ। ਤੇ ਅਸੀਂ ਹੁਣ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਆ ਜਾ, ਚੱਲ ਅਸੀਂ ਤੇਰੇ ਨਾਲ ਹੀ ਆ। ਉਹ ਨਹੀਂ ਮੰਨੀ ਦਾ। ਉਹ ਆਂਦੀ ਮੇਰਾ ਸਰਦਾ ਹੀ ਨਹੀਂ। ਮੈਂ ਕਿਹਾ ਚਲੋ ਨਹੀਂ ਸਰਦਾ ਤੇ ਚਲੋ।
ਮਤਲਬ ਕਦੀ ਫਿਰ ਦੁਬਾਰਾ ਕਦੀ ਰਾਬਤਾ ਹੋਇਆ ਜਾਂ ਬੱਚੇ ਵੱਲੋਂ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋੜ ਕੀਤਾ ਨਹੀਂ?
ਨਾ ਨਾ, ਉਹ ਨਹੀਂ ਕਦੀ ਆਈ, ਉਹ ਆਈ ਨਹੀਂ ਕਦੀ ਨਾ।
ਮਤਲਬ ਐਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ, ਕਦੀ ਬੱਚੇ ਦਾ ਜਿਹੜਾ ਮੋੜ
ਉਹਦਾ ਕੋਈ ਬੱਚਾ ਹੋਰ ਉਹਨੂੰ ਜੁੜ ਗਿਆ, ਉਹਨੇ ਕੀ ਲੈਣ ਆਉਣਾ। ਹਾਂ ਵੀ ਉਹਨਾਂ ਕੋਲ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸਾਂਭੂਗੀ ਕਿ ਇਹਨੂੰ ਸਾਂਭੂਗੀ? ਇਹ ਹੁਣ ਸਾਡੇ ਕੋਲ ਹੀ ਆ। ਹਾਂ ਵੀ ਇਹ ਸਾਡੇ ਕੋਲ ਆ।
ਮਤਲਬ ਇਸ ਮਾਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ?
ਉਹਨੇ ਨੀ ਕਦੀ ਆਖਿਆ।
ਮਤਲਬ ਹੁਣ ਮੈਂ ਕਮਰੇ ਵੀ ਦੇਖੇ ਨੇ ਤੇਰੇ, ਮਤਲਬ ਹੜ੍ਹ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਐਡੀ ਕੋਈ ਵਧੀਆ ਨਹੀਂ ਹੈਗੀ ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵੱਜਣ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਹੈ। ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ। ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ।
ਅਸੀਂ ਇੱਥੇ ਰਹਿੰਦੇ ਹੀ ਨਹੀਂ ਅਸੀਂ, ਬਾਹਰ ਬਹੁਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ ਤੇ ਖਲੋਂਦੇ ਹੀ ਨਹੀਂ ਅਸੀਂ ਤਾਂ, ਵੀ ਇਹ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ, ਡਿੱਗ ਪੈਣੇ ਆ।
ਕਦੀ ਮਾਤਾ ਕਦੀ NRI ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਕਦੀ ਇੱਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਖੀ?
ਨਾ ਜੀ ਨਾ, ਕੋਈ ਵੀ ਨਹੀਂ ਕਦੀ ਆਇਆ।
ਮਾਤਾ ਤੂੰ ਕਾਹਦਾ ਕੰਮ ਕਰਦਾ?
ਮੈਂ ਕੋਈ ਵੀ ਨਹੀਂ, ਮੈਂ ਬਸ ਇਹਨੂੰ ਸਾਂਭਦੀ ਜੇ, ਕੰਮ ਮੈਂ ਕਰਨਾ ਹੁਣ।
ਕਿਵੇਂ ਮਾਤਾ ਜਿਹੜਾ ਸਾਰੇ ਆਮ ਕੋਈ ਪੰਜ ਚਾਰ ਜੀਅ ਘਰ ਦੇ ਹੋਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ, ਘਰਾਂ ਦੀ ਮਤਲਬ ਚੱਲਦੇ ਨੇ, ਸਰਕਲ ਚੱਲਦੇ ਨੇ, ਤੇ ਮਾਤਾ ਇਹਦਾ ਦੁੱਧ ਦਾ ਜਾਂ ਸਾਰਾ ਰਾਸ਼ਨ ਪਾਣੀ ਕਿਵੇਂ ਮਤਲਬ ਚੱਲਦਾ ਸੀ?
ਪੈਨਸ਼ਨ ਮਿਲਦੀ ਮੈਨੂੰ 1500 ਰੁਪਈਆ ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਨੀ, ਇਹਦਾ ਦੁੱਧ ਦੱਧ ਵੀ ਉਹਦੇ ਨਾਲ ਹੀ।
ਮਾਤਾ 1500 ਰੁਪਈਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਹਿਮੀਅਤ ਰਖਾਉਣ ਵਾਲੀ ਗੱਲ ਆ। 80 70 80 ਰੁਪਈਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਿਤ ਇਲਾਕੇ ਜਿਹੜੀ ਮਾਰ ਵੱਜਦੀ ਕੁਦਰਤੀ।
ਤੇ ਕੀ ਕਰੀਏ ਫਿਰ, ਅੱਧਾ ਕਿਲੋ ਦੁੱਧ ਲੈ ਆਉਣੀ ਆ ਤੇ ਉਹਦੇ ਚੋਂ ਇਹਨੂੰ ਵਿੱਚ ਚਾਹ ਬਣਾ ਲੈਣੀ ਆ ਤੇ ਘੁੱਟ ਕੁ ਵਿੱਚ ਦੁੱਧ ਪਾ ਦੇਣੀ। ਹੋਰ ਫਿਰ ਹੁਣ ਕੀ ਕਰਾਂ? ਹੋਰ ਖੁਰਾਕ ਹੁਣ ਇਹਨੂੰ ਕਾਹਦੀ ਵਿਚਾਰੇ ਨੂੰ ਜੋੜਨੀ ਆ। ਇਸ ਤਰ੍ਹਾਂ ਹੀ ਆ ਕਿ ਰੋਟੀ ਪਾਣੀ ਖਾ ਲੈਂਦਾ ਮਾਸਾ ਕੁ ਨਾ।
ਕਿ ਮਾਤਾ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ?
ਨਾ ਨਾ, ਇੱਥੇ ਨਹੀਂ ਕੋਈ ਵੀ ਕਰਦਾ। ਇੱਥੇ ਕਦੀ ਕਿਸੇ ਨੇ ਪੁੱਛਿਆ ਨਹੀਂ ਤੇ ਕਰਨਾ ਇੱਥੇ ਕਿੱਥੇ। ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਆ ਤੁਹਾਡਾ ਕੀ ਨਹੀਂ, ਤੇ ਕਰਨਾ ਇੱਥੇ ਸਾਡੇ ਨਾਲ ਕਿਨੇ।
ਮਾਤਾ ਕੋਈ ਲੈਟਰਿਨ ਬਾਥਰੂਮ ਵੀ ਮੇਰੇ ਖਿਆਲ ਨਾਲ ਨਹੀਂ ਘਰ ਬਣਿਆ?
ਹੈਗਾ ਜੇ ਉੱਧਰ ਮਾੜਾ ਜਿਹਾ।
ਪਾਣੀ ਦਾ ਮਾਤਾ ਜਿਹੜਾ ਸਰਕਲ ਕਿਵੇਂ ਚੱਲਦਾ, ਪਾਣੀ ਦਾ ਪ੍ਰਬੰਧ ਹੈ ਕੋਈ?
ਪਾਣੀ ਟੂਟੀ ਆ ਜਿਹੜੀ ਸਰਕਾਰੀ ਲੱਗੀ ਸੀ ਉਹ ਲਵਾਈ ਹੈ ਤੇ ਉਹ ਵੀ ਹੁਣ ਬੰਦ ਆ, ਜੋ ਮੀਂਹ ਮਾਂਹ ਪਏ ਉਹ ਵੀ ਬੰਦ ਹੋਣਾ। ਉਹ ਨਲਕੇ ਤੋਂ ਲਿਆ ਲਿਆ ਕੇ ਕੱਪੜੇ ਧੋਣ ਡਈ ਆ।
ਮਤਲਬ ਬੱਚਾ ਜਾਂਦਾ ਸਕੂਲੇ ਥੋੜ੍ਹਾ ਬਹੁਤਾ, ਜਿੱਦਾਂ ਆਂਗਣਵਾੜੀ ਸੈਂਟਰ ਬਣੇ ਨੇ, ਪੜ੍ਹਨ ਜਾਂਦਾ ਸਕੂਲ?
ਆਹੋ, ਇੱਥੇ ਜਾਂਦਾ ਪਿੰਡ ਹੀ। ਹਾਂ, ਪਿੰਡ ਜਾਂਦਾ ਵਾ ਆਂਗਣਵਾੜੀ ਚ। ਆਹੋ, ਉੱਥੇ ਜਾਂਦਾ ਸਕੂਲੇ।
ਮਤਲਬ ਕੀ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬਮੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ, ਮਨ ਮਿਹਰ ਪੈਂਦੀ ਹੈ, ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ, ਮਤਲਬ ਮੰਗ ਰੱਖਦੇ?
ਉਹ ਨੀ ਕੁਛ ਵੀ ਦਿੰਦੀਆਂ।
ਮਤਲਬ ਕੋਈ ਸਾਰੇ ਮਾੜੇ ਨਹੀਂ ਮਾਤਾ ਹੁੰਦੇ, ਕੋਈ ਸਮਾਜ ਸੇਵੀ ਦਾਨ ਦੇ ਵੀ ਦਰਾਦਲੀ ਵੀ ਬੰਦੇ ਇਨਸਾਨ ਹੈਗੇ ਨੇ। ਕੀ ਮਤਲਬ ਕੋਠੇ ਪੈਣੇ ਚਾਹੀਦੇ ਨੇ?
ਕੋਠੇ ਪੈਣੇ ਚਾਹੀਦੇ ਸਾਡੇ, ਹਾਂਜੀ।
ਕੋਈ ਰਸਤਾ ਜਿਹੜੀ ਕੋਈ ਮਹੀਨੇ ਦਾ ਕੋਈ ਰਾਸ਼ਨ ਬੰਦੀ ਬਣਨਾ ਚਾਹੀਦਾ?
ਬੰਦ ਬੰਦ ਨਾ।
ਕੋਈ ਰਾਸ਼ਨ ਮਿਲਣਾ ਚਾਹੀਦਾ ਮਤਲਬ?
ਹਾਂਜੀ।
ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ। ਸੋ ਵੱਡਾ ਹੈਗਾ ਸੀ ਬੱਚਾ ਸੀ, ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ। ਸੋ ਮਾਤਾ ਜਿਹੜੀ ਆ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਆ ਉਸ ਦੀ ਵਾਈਫ ਜਿਹੜੀ ਉਹ ਇਸ ਬੱਚੇ ਮਾਸੂਮ ਨੂੰ ਜਿਹੜੀ ਛੱਡ ਕੇ ਜਿਹੜੀ ਆ ਚਲ ਗਈ ਕਿਤੇ। ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਤਲਬ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਸੋ ਸਮਾਜ ਸੇਵੀ ਸੰਸਥਾ ਜਾਂ NRI ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ, ਜਾਂ ਕਮਰੇ ਵੀ ਜਿਹੜੇ ਇੱਥੇ ਰਹਿਣ ਬਸੇਰੇ ਦੇ ਲਾਇਕ ਬਿਲਕੁਲ ਨਹੀਂ ਆ। ਸੋ ਪਹਿਲਾਂ ਹੀ ਜਿਹੜੀ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ। ਸੋ ਇਸ ਹੜ੍ਹ ਦੀ ਮਾਰ ਜਿਹੜੀ ਹੈ, ਕੁਦਰਤੀ ਮਾਰ ਪੈਣ ਦੇ ਨਾਲ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ, ਸੋ ਇਹਨਾਂ ਤੱਕ ਜ਼ਰੂਰ ਜਿਹੜੀ ਇਹ ਅਪਰੋਚ ਕਰਨ। ਪਿੰਡ ਮਾਨ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਸੋ ਇਸ ਮਾਸੂਮ ਨੂੰ ਵੀ ਜਿਹੜਾ ਇਹ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀਂ ਜਿਹੜੀ ਮਿਲਦੀ ਹੈ, ਖਿੱਚ ਧੂਹ ਕੇ ਮਿਲਦੀ ਹੈ। ਸੋ ਲੋੜੀਂਦਾ ਜਿਹੜੇ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ। ਸੋ ਦੁੱਧ ਵੀ ਜਿਹੜਾ ਸਰਫੇ ਦਾ, ਸੋ ਰਾਸ਼ਨ ਪਾਣੀ ਵੀ ਜਿਹੜਾ ਸਰਫੇ ਦਾ ਜਿਹੜਾ ਘਰ ਦੇ ਵਿੱਚ ਲਿਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਸੋ NRI ਵੀਰ ਨੇ ਸੋ ਲੰਗਰ ਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ। ਸੋ ਇਹਨਾਂ ਨੂੰ ਜਿਹੜਾ ਖੁਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜੀਂਦਾ ਸਹਾਇਤਾ ਨੇ ਉਹ ਇਹਨਾਂ NRI ਵੀਰਾਂ ਵੱਲੋਂ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਇਹਨਾਂ ਨੂੰ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ। ਪਰਿਵਾਰ ਲੋੜਵੰਦ ਹੈ। ਸੋ ਜ਼ੀਰੋ ਫੀਲਡ ਤੇ ਆ ਕੇ ਸੱਚਾਈ ਜ਼ਰੂਰ ਪਰਿਵਾਰ ਦੀ ਇੱਕ ਵਾਰੀ ਵੇਖਣ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਮੁੰਡੇ ਨੂੰ ਅਟੈਕ ਹੋ ਗਿਆ ਤੇ ਆਹ ਮੁੰਡਾ ਛੋਟਾ ਜਿਹਾ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ। ਮਾਂ ਇਹਦੀ ਚਲੀ ਗਈ, ਉਹਨੇ ਵਿਆਹ ਕਰਾ ਲਿਆ, ਮੁੰਡਾ ਛੱਡ ਕੇ ਤੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ, ਪਿੰਡ ਮਾਨ, ਜਿੱਥੇ ਕਿ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਐਡੇ ਜ਼ਿਆਦਾ ਵਧੀਆ ਨਹੀਂ ਹੈਗੇ। ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ, ਪਰ ਜਿਹੜੀ ਹੜ੍ਹ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ। ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ, ਉਹਨਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਮਾਤਾ ਜੀ ਨਾਮ ਆਪਣਾ?
ਨਾਮ ਇੰਦੋ।
ਕਿਹੜਾ ਮਾਤਾ ਜੀ ਪਿੰਡ ਹੈ?
ਮਾਨ।
ਇਹ ਮਾਤਾ, ਬੱਚਾ ਕਿਹੜਾ, ਕੌਣ ਹੈ?
ਇਹ ਬੱਚਾ ਮੇਰਾ ਪੋਤਰਾ। ਹਾਂਜੀ। ਹਾਂ, ਤੇ ਇਹ ਇੱਥੇ ਨਾ ਕੋਈ ਆਇਆ ਹੀ ਅਜੇ ਤੱਕ ਤੇ ਨਾ ਸਾਡੇ ਘਰ ਤੱਕ ਕੋਈ ਆਇਆ ਹੀ। ਤੇ ਸਾਨੂੰ ਇੱਥੇ ਵੀ ਸਾਡੇ ਕਮਰੇ ਪੈਣੇ।
ਮਾਤਾ, ਪਰਿਵਾਰ ਚ ਕੌਣ?
ਪਰਿਵਾਰ ਚ ਤਾਂ ਮੈਂ
ਪੋਤਰਾ ਹੀ ਆ, ਹੋਰ।
ਪੋਤਰਾ ਹੀ ਆ, ਦੋਵੇਂ ਹੀ ਆ ਅਸੀਂ।
ਦਾਦੀ ਪੋਤਰੇ?
ਹਾਂ, ਅਸੀਂ ਦੋਵੇਂ ਹੀ ਆ, ਹੋਰ ਨਹੀਂ ਕੋਈ ਵੀ ਸਾਡੇ ਨਾਲ। ਅਸੀਂ ਦੋਵੇਂ ਰਹਿੰਦੇ, ਜਿੱਥੋਂ ਮਰਜ਼ੀ ਪਤਾ ਕਰ ਲਓ, ਦੋਵੇਂ ਹੀ ਆ। ਹਾਂ।
ਮਾਤਾ, ਮੁੰਡੇ ਨੂੰ ਕੀ ਗੱਲ ਹੋਈ?
ਮੁੰਡੇ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨਾ ਚਿਰ ਪਹਿਲਾਂ?
ਹੁਣ 3 ਸਾਲ ਹੋ ਗਏ। ਹਾਂ, ਤੇ ਆਹ ਮੁੰਡਾ ਛੋਟਾ ਜਿਹਾ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ।
ਇਹਦੀ ਮਾਤਾ, ਮਾਂ ਇਹਦੀ ਕਿੱਥੇ ਮੁੰਡੇ?
ਮਾਂ ਇਹਦੀ ਚਲੀ ਗਈ, ਉਹਨੇ ਵਿਆਹ ਕਰਾ ਲਿਆ ਹੋਰ। ਹਾਂਜੀ। ਨਾ ਪਿਓ ਚਲਾ ਗਿਆ ਤੇ ਵੱਡੇ ਨੂੰ ਵੀ ਅਟੈਕ ਹੋ ਗਿਆ ਸੀ ਤੇ ਉਹ ਵੀ ਇਸ ਤਰ੍ਹਾਂ ਹੋ ਗਿਆ।
ਮਾਤਾ, ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ?
ਇਹ ਹੈਗਾ ਸੀ 1.5 ਕੁ ਸਾਲ ਦਾ। ਹਾਂ, ਹੁਣ ਤਾਂ 3 ਕੁ ਸਾਲਾਂ ਚੌਂ ਦਾ ਹੋ ਗਿਆ ਹੈ ਨਾ ਵੀ 4 ਸਾਲਾਂ ਦਾ। ਹਾਂਜੀ, ਉਦੋਂ ਛੋਟਾ ਜਿਹਾ ਸੀ।
ਕੀ ਕੰਮ ਕਾਰ ਕੀ ਕਰਦੇ ਸੀ?
ਉਹ ਵੀ ਨਹੀਂ, ਦਿਹਾੜੀ ਦਾ ਭਾਈ ਕਰਦਾ ਸੀ, ਹੋਰ ਉਹਨੇ ਕਰਨਾ ਸੀ ਵੀ ਉਹ ਦਿਹਾੜੀ ਦੂੜੀ ਜਾਂਦਾ ਸੀ ਤੇ ਚੱਲ ਕੰਮ ਕਾਰ ਘਰ ਦਾ ਚੱਲਦਾ ਜਾਂਦਾ ਸੀ। ਤੇ ਹੁਣ ਜਿਉਂ ਇਸ ਤਰ੍ਹਾਂ ਹੋਇਆ, ਉਦੋਂ ਦਾ ਇਸ ਤਰ੍ਹਾਂ ਹੀ ਟਠਵਾਈ ਪੈ ਗਈ ਸਾਡੇ ਘਰ।
ਮਤਲਬ ਜਦੋਂ ਡੈਥ ਹੋ ਗਈ ਇਹਦੇ ਫਾਦਰ ਸਾਹਿਬ ਦੀ, ਉਦੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿੰਨੇ ਚਿਰ ਬਾਅਦ ਜਿਹੜੀ ਚਲ ਗਈ?
ਔਰ ਭੋਗ ਤੇ ਚਲੀ ਗਈ, ਭੋਗ ਦੁਬਾਰਾ ਚਲੀ ਗਈ। ਹਾਂ।
ਮਤਲਬ ਜਿਹੜੇ ਰਸਮੀ ਰਿਵਾਜ ਭੋਗ ਹੀ ਜਿਹੜਾ ਸਪੋਰਟ ਕੀਤੀ?
ਹਾਂ, ਉਹ ਹੀ ਕਰਕੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਵੀ ਉਹਦੇ ਜਿਹੜੇ ਮਾਂ ਪਿਓ ਨੇ ਜਾਂ ਉਹਨਾਂ ਕਦੀ ਬਾਅਦ ਅਪਰੋਚ ਕੀਤੀ ਨਹੀਂ?
ਨਾਨੀ ਨਾਨਾ ਸੀ ਉਹਦਾ, ਉਹਨਾਂ ਨੇ ਆਖਿਆ ਵੀ ਚਾਹੇ ਜਾ ਜਾ। ਉਹ ਆਂਹਦੇ ਵੀ ਅੱਜ ਵੀ ਜਾਣਾ ਤੇ ਕੱਲ ਵੀ ਜਾਣਾ, ਤੁਸੀਂ ਜਾਣ ਦਿਓ ਇਹਨੂੰ। ਮੈਂ ਤਾਂ ਚੋਰੀ ਲੈ ਗਏ ਸੀ, ਮੈਂ ਤੇ ਇੱਥੇ ਨਹੀਂ ਹਾਂ, ਤੇ ਚੋਰੀ ਲੈ ਕੇ ਚਲੇ ਗਏ। ਮੁੰਡਾ ਮੇਰੇ ਕੋਲ ਸੀ, ਮੁੰਡਾ ਛੱਡ ਕੇ ਤੇ ਚਲੀ ਗਈ।
ਮਤਲਬ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਚ ਮਾਰਤਾ ਤੇ ਉੱਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ, ਐਡੀ ਤੱਦੀ ਮਾਰ ਮਾਰ।
ਹਾਂਜੀ, ਕੀ ਕਰਨਾ ਫਿਰ ਹੁਣ, ਇਹੋ ਕੁਛ ਹੀ ਆ।
ਕਦੀ ਮਾਤਾ ਦੇ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਕਦੀ ਜ਼ਿਕਰ ਨਹੀਂ ਮਤਲਬ ਕੀਤਾ?
ਪਿਓ ਉਹਦਾ ਕਰਦਾ, ਮਾਂ ਦਾ ਨਹੀਂ ਕਦੀ ਨਾਂ ਲਿਆ। ਮਾਂ ਦਾ ਨੂੰ ਪਤਾ ਹੀ ਨਹੀਂ ਹੈ, ਬਹੁਤਾ ਛੋਟਾ ਸੀ। ਹਾਂ, ਵੀ ਇਹ ਤਾਂ ਬਹਿੰਦਾ ਵੀ ਨਹੀਂ ਹੁੰਦਾ ਤੇ ਜਦੋਂ ਦੀ ਗਈ। ਹਾਂ, ਵੀ ਬਹਿੰਦਾ ਨਹੀਂ ਹੁੰਦਾ। ਪਿਓ ਦਾ ਥੋੜਾ ਜਿਹਾ ਧਿਆਨ ਸੀ ਇਹਦਾ, ਪਿਓ ਨੂੰ ਯਾਦ ਕਰਦਾ ਵਾ। ਕੱਲ ਵੀ ਆਖਣ ਡਿਆ ਸੀ, ਆਹ ਕਮਰਾ ਉਹਨਾਂ ਦਾ ਸੀ ਤੇ ਆਹ ਮੇਰਾ ਸੀ, ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ ਵਾ, ਤੇ ਮਾਂ ਨੂੰ ਨਹੀਂ ਕਦੀ ਇਹਨੇ ਯਾਦ ਯੂਦ ਕੀਤਾ।
ਮਤਲਬ ਖੁਦ ਅਸੀਂ ਜਦੋਂ ਇਹੋ ਜਿਹੀਆਂ ਵੀਡੀਓ ਜਿੱਦਾਂ ਬਣਾਉਂਦੇ ਆ, ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ, ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਹੈ ਜਾਂ ਮਤਲਬ ਉਹ ਤੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਧੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ।
ਤੁਹਾਨੂੰ
ਮਾਤਾ ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਸੀਂ ਆਪ ਹੀ ਕੀਤੀ?
ਆਪ ਹੀ ਕੀਤੀ ਮੈਂ, ਹਾਂ। ਜੋ ਵਿਚਾਰਾ ਹੋਇਆ ਉਦੋਂ ਦਾ ਹੀ ਮੇਰੇ ਕੋਲ ਹੀ ਆ। ਹਾਂਜੀ, ਹਾਂ, ਵੀ ਉਦੋਂ ਦਾ ਮੇਰੇ ਕੋਲ ਹੀ ਆ ਜੋ।
ਕੀ ਮਾਤਾ ਲੱਗਦਾ ਨਹੀਂ ਮਤਲਬ ਇੱਥੇ ਦਹਾਂ ਨੌਵਾਂ ਦੀ ਕਿਰਤ ਕਰਦੀ, ਰਹਿਣ ਬਸੇਰਾ ਕਰਦੀ, ਕੋਈ ਪਿੰਡ ਵਾਲੇ ਇਹਨਾਂ ਦੀ ਵੀ ਮਦਦ ਕਰਦੇ ਤੇ ਇੱਥੇ ਰਹਿਣ ਬਸੇਰਾ ਬਣ ਸਕਦਾ ਹੈ, ਪਰ ਜੇ ਕਿਤੇ ਸੋਚ ਹੁੰਦੀ ਮਾਤਾ?
ਸੋਚ ਹੁੰਦੀ ਤਾਂ ਫੇਰ ਇੱਥੇ ਰਹਿੰਦੀ ਤੇ ਸਭ ਕੁਛ ਹੀ ਬਣ ਜਾਂਦਾ ਸੀ, ਤੇ ਪਰ ਉਹ ਰਹੀ ਨਹੀਂ ਤਾਂ, ਹਾਂ ਵੀ ਰਹੀ ਨਹੀਂ ਉਹ। ਤੇ ਅਸੀਂ ਹੁਣ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਆ ਜਾ, ਚੱਲ ਅਸੀਂ ਤੇਰੇ ਨਾਲ ਹੀ ਆ। ਉਹ ਨਹੀਂ ਮੰਨੀ ਤਾਂ ਉਹ ਆਂਦੀ ਮੇਰਾ ਸਰਦਾ ਹੀ ਨਹੀਂ। ਮੈਂ ਕਿਹਾ ਚਲੋ ਨਹੀਂ ਸਰਦਾ ਤੇ ਚਲੋ।
ਮਾਤਾ ਕਦੀ ਫਿਰ ਦੁਬਾਰਾ ਕਦੀ ਰਾਬਤਾ ਹੋਇਆ ਜਾਂ ਬੱਚੇ ਵੱਲੋਂ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋੜ ਕੀਤਾ ਨਹੀਂ?
ਨਾ ਨਾ, ਉਹ ਨਹੀਂ ਕਦੀ ਆਈ, ਉਹ ਆਈ ਨਹੀਂ ਕਦੀ ਨਾ।
ਮਾਤਾ ਐਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ, ਕਦੀ ਬੱਚੇ ਦਾ ਜਿਹੜਾ ਮੋੜ
ਉਹਦੇ ਕੋਲ ਬੱਚਾ ਹੋਰ ਉਹਨੂੰ ਜੁੜ ਗਿਆ, ਉਹਨੇ ਕੀ ਲੈਣ ਆਉਣਾ। ਹਾਂ, ਵੀ ਉਹਨਾਂ ਕੋਲ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸਾਂਭੂਗੀ ਕਿ ਉਹਨੂੰ ਸਾਂਭੂਗੀ? ਇਹ ਹੁਣ ਸਾਡੇ ਕੋਲ ਹੀ ਆ। ਹਾਂ, ਵੀ ਇਹ ਸਾਡੇ ਕੋਲ ਆ।
ਮਤਲਬ ਇਸ ਮਾਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ?
ਉਹਨੇ ਨੀ ਕਦੀ ਆਖਿਆ।
ਮਤਲਬ ਹੁਣ ਮੈਂ ਕਮਰੇ ਵੀ ਦੇਖੇ ਨੇ ਤੇਰੇ, ਮਤਲਬ ਹੜ੍ਹ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਐਡੀ ਕੋਈ ਵਧੀਆ ਨਹੀਂ ਹੈਗੀ, ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵੱਜਣ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਹੈ। ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ, ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ।
ਅਸੀਂ ਇੱਥੇ ਰਹਿੰਦੇ ਹੀ ਨਹੀਂ ਅਸੀਂ, ਉਹ ਬਾਹਰ ਬਹੁਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ ਤੇ ਖਲੋਂਦੇ ਹੀ ਨਹੀਂ ਅਸੀਂ ਤਾਂ, ਵੀ ਇਹ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ।
ਡਿੱਗ ਪੈਣੇ ਆ।
ਕਦੀ ਮਾਤਾ, ਕਦੀ NRI ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਕਦੀ ਇੱਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਖੀ?
ਨਾ ਜੀ ਨਾ, ਕੋਈ ਵੀ ਨਹੀਂ ਕਰੀ ਆਇਆ।
ਮਾਤਾ, ਤੂੰ ਕਾਹਦਾ ਕੰਮ ਕਰਦੀ?
ਮੈਂ ਕੋਈ ਵੀ ਨਹੀਂ, ਮੈਂ ਬਸ ਇਹਨੂੰ ਸਾਂਭਦੀ ਜੇ। ਕੰਮ ਮੈਂ ਕਰਨਾ ਹੁਣ।
ਕਿਵੇਂ ਮਾਤਾ, ਜਿਹੜਾ ਸਾਰੇ ਆਮ ਕੋਈ ਪੰਜ ਚਾਰ ਜੀਅ ਘਰ ਦੇ ਹੋਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ, ਘਰਾਂ ਦੀ ਮਤਲਬ ਚੱਲਦੇ ਨੇ, ਸਰਕਲ ਚੱਲਦੇ ਨੇ, ਤੇ ਮਾਤਾ ਇਹਦਾ ਦੁੱਧ ਦਾ ਜਾਂ ਸਾਰਾ ਰਾਸ਼ਨ ਪਾਣੀ ਕਿਵੇਂ ਮਤਲਬ ਚੱਲਦਾ ਸੀ?
ਪੈਨਸ਼ਨ ਮਿਲਦੀ ਮੈਨੂੰ 1500 ਰੁਪਈਆ, ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਨੀ, ਇਹਦਾ ਦੁੱਧ ਦੱਧ ਵੀ ਉਹਦੇ ਨਾਲ ਹੀ।
ਮਾਤਾ, 1500 ਰੁਪਈਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਹਿਮੀਅਤ ਰਖਾਉਣ ਵਾਲੀ ਗੱਲ ਆ। 80, 70, 80 ਰੁਪਈਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਿਤ ਇਲਾਕੇ ਜਿਹੜੀ ਮਾਰ ਵੱਜਦੀ ਕੁਦਰਤੀ।
ਕੀ ਕਰੀਏ ਫਿਰ, ਅੱਧਾ ਕਿਲੋ ਦੁੱਧ ਲੈ ਆਉਣੀ ਆ ਤੇ ਉਹਦੇ ਚੋਂ ਇਹਨੂੰ ਵਿੱਚ ਚਾਹ ਬਣਾ ਲੈਣੀ ਆ ਤੇ ਘੁੱਟ ਕੁ ਵਿੱਚ ਦੁੱਧ ਪਾ ਦੇਣੀ। ਹੋਰ ਫਿਰ ਹੁਣ ਕੀ ਕਰਾਂ? ਹੋਰ ਖੁਰਾਕ ਹੁਣ ਇਹਨੂੰ ਕਾਹਦੀ ਵਿਚਾਰੇ ਨੂੰ ਜੋੜਨੀ ਆ। ਇਸ ਤਰ੍ਹਾਂ ਹੀ ਆ ਕਿ ਰੋਟੀ ਪਾਣੀ ਖਾ ਲੈਂਦਾ ਮਾਸਾ ਕੁ ਨਾ।
ਕਿ ਮਾਤਾ, ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ?
ਨਾ ਨਾ, ਇੱਥੇ ਨਹੀਂ ਕੋਈ ਵੀ ਕਰਦਾ। ਇੱਥੇ ਕਦੀ ਕਿਸੇ ਨੇ ਪੁੱਛਿਆ ਨਹੀਂ ਤੇ ਕਰਨਾ ਇੱਥੇ ਕਿੱਥੇ। ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਹੈ ਤੁਹਾਡਾ, ਕੀ ਨਹੀਂ। ਤੇ ਕਰਨਾ ਇੱਥੇ ਸਾਡੇ ਨਾਲ ਕਿਨੇ।
ਮਾਤਾ, ਕੋਈ ਲੈਟਰਿਨ ਬਾਥਰੂਮ ਵੀ ਮੇਰੇ ਖਿਆਲ ਨਾਲ ਨਹੀਂ ਘਰ ਬਣਿਆ?
ਹੈਗਾ ਜੇ ਉੱਧਰ ਮਾੜਾ ਜਿਹਾ।
ਪਾਣੀ ਦਾ ਮਾਤਾ ਜਿਹੜਾ ਸਰਕਲ ਕਿਵੇਂ ਚੱਲਦਾ, ਪਾਣੀ ਦਾ ਪ੍ਰਬੰਧ ਹੈ ਕੋਈ?
ਪਾਣੀ ਟੂਟੀ ਆ ਜਿਹੜੀ ਸਰਕਾਰੀ ਲੱਗੀ ਸੀ, ਉਹ ਲਵਾਈ ਹੈ। ਤੇ ਉਹ ਵੀ ਹੁਣ ਬੰਦ ਆ, ਜੋ ਮੀਂਹ ਮਾਂਹ ਪਏ ਉਹ ਵੀ ਬੰਦ ਹੋਣਾ। ਉਹ ਨਲਕੇ ਤੋਂ ਲਿਆ ਲਿਆ ਕੇ ਕੱਪੜੇ ਧੋਣ ਡਈ ਆ।
ਮਾਤਾ, ਬੱਚਾ ਜਾਂਦਾ ਸਕੂਲੇ ਥੋੜਾ ਬਹੁਤਾ, ਜਿੱਦਾਂ ਆਂਗਣਵਾੜੀ ਸੈਂਟਰ ਬਣੇ ਨੇ, ਪੜ੍ਹਨ ਜਾਂਦਾ?
ਆਹੋ, ਇੱਥੇ ਜਾਂਦਾ ਪਿੰਡ ਹੀ। ਹਾਂ, ਪਿੰਡ ਜਾਂਦਾ ਵਾ ਆਂਗਣਵਾੜੀ ਚ। ਆਹੋ, ਉੱਥੇ ਜਾਂਦਾ ਸਕੂਲੇ।
ਮਤਲਬ ਕੀ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬਵੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ, ਮਨ ਮਿਹਰ ਪੈਂਦੀ ਹੈ, ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ, ਮਦਦ ਦੀ ਮੰਗ ਰੱਖਦੇ?
ਉਹ ਨੀ ਕੁਛ ਵੀ ਦਿੰਦੀਆਂ।
ਮਤਲਬ ਕੋਈ ਸਾਰੇ ਮਾੜੇ ਨਹੀਂ ਮਾਤਾ ਹੁੰਦੇ, ਕੋਈ ਸਮਾਜ ਸੇਵੀ ਦਾਨ ਦੇ ਵੀ ਦਰਾਦ ਲਈ ਵੀ ਬੰਦੇ ਇਨਸਾਨ ਹੈਗੇ ਨੇ। ਕੀ ਮਤਲਬ ਕੋਠੇ ਪੈਣੇ ਚਾਹੀਦੇ ਨੇ?
ਕੋਠੇ ਪੈਣੇ ਚਾਹੀਦੇ ਸਾਡੇ, ਹਾਂਜੀ।
ਕੋਈ ਰਸਤਾ ਜਿਹੜੀ ਕੋਈ ਮਹੀਨੇ ਦਾ ਕੋਈ ਰਾਸ਼ਨ ਬੰਦੀ ਬਣਨਾ ਚਾਹੀਦਾ?
ਬੰਦ ਬੰਦ ਨਾ।
ਕੋਈ ਰਾਸ਼ਨ ਮਿਲਣਾ ਚਾਹੀਦਾ ਮਾਤਾ?
ਹਾਂਜੀ।
ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ। ਸੋ ਵੱਡਾ ਹੈਗਾ ਸੀ ਬੱਚਾ ਸੀ, ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ। ਸੋ ਮਾਤਾ ਜਿਹੜੀ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਆ ਉਸ ਦੀ ਵਾਈਫ ਜਿਹੜੀ ਉਹ ਇਸ ਬੱਚੇ ਮਾਸੂਮ ਨੂੰ ਜਿਹੜੀ ਛੱਡ ਕੇ ਜਿਹੜੀ ਆ ਚਲ ਗਈ ਕਿਤੇ। ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਤਲਬ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਸੋ ਸਮਾਜ ਸੇਵੀ ਸੰਸਥਾ ਜਾਂ NRI ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ, ਜਾਂ ਕਮਰੇ ਵੀ ਜਿਹੜੇ ਇੱਥੇ ਰਹਿਣ ਬਸੇਰੇ ਦੇ ਲਾਇਕ ਬਿਲਕੁਲ ਨਹੀਂ ਆ। ਸੋ ਪਹਿਲਾਂ ਹੀ ਜਿਹੜੀ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ। ਸੋ ਇਸ ਹੜ੍ਹ ਦੀ ਮਾਰ ਜਿਹੜੀ ਹੈ, ਕੁਦਰਤੀ ਮਾਰ ਪੈਣ ਦੇ ਨਾਲ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ, ਸੋ ਇਹਨਾਂ ਤੱਕ ਜ਼ਰੂਰ ਜਿਹੜੀ ਇਹ ਅਪਰੋਚ ਕਰਨ। ਪਿੰਡ ਮਾਨ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਸੋ ਇਸ ਮਾਸੂਮ ਨੂੰ ਵੀ ਜਿਹੜਾ ਇਹ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀਂ ਜਿਹੜੀ ਮਿਲਦੀ ਹੈ, ਖਿੱਚ ਧੂਹ ਕੇ ਮਿਲਦੀ ਹੈ। ਸੋ ਲੋੜੀਂਦਾ ਜਿਹੜੇ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ। ਸੋ ਦੁੱਧ ਵੀ ਜਿਹੜਾ ਸਰਫੇ ਦਾ, ਸੋ ਰਾਸ਼ਨ ਪਾਣੀ ਵੀ ਜਿਹੜਾ ਸਰਫੇ ਦਾ ਜਿਹੜਾ ਘਰ ਦੇ ਵਿੱਚ ਲਿਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਸੋ NRI ਵੀਰ ਨੇ ਸੋ ਲੰਗਰ ਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ। ਸੋ ਇਹਨਾਂ ਨੂੰ ਜਿਹੜਾ ਖੁਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜੀਂਦਾ ਸਹਾਇਤਾ ਨੇ ਉਹ ਇਹਨਾਂ NRI ਵੀਰਾਂ ਵੱਲੋਂ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਇਹਨਾਂ ਨੂੰ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ। ਪਰਿਵਾਰ ਲੋੜਵੰਦ ਹੈ।
ਸੋ ਜ਼ੀਰੋ ਫੀਲਡ ਦੇ ਆ ਕੇ ਸੱਚਾਈ ਜ਼ਰੂਰ ਪਰਿਵਾਰ ਦੀ ਇੱਕ ਵਾਰੀ ਵੇਖਣ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਮੁੰਡੇ ਨੂੰ ਅਟੈਕ ਹੋ ਗਿਆ ਤੇ ਆਹ ਮੁੰਡਾ ਛੋਟਾ ਜਿਹਾ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ। ਮਾਂ ਇਹਦੀ ਚਲੀ ਗਈ, ਉਹਨੇ ਵਿਆਹ ਕਰਾ ਲਿਆ, ਮੁੰਡਾ ਛੱਡ ਕੇ ਤੇ ਉਹ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ, ਪਿੰਡ ਮਾਨ, ਜਿੱਥੇ ਕਿ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਘਰ ਦੇ ਵੀ ਜਿਹੜੇ ਹਾਲਾਤ ਨੇ, ਉਹ ਵੀ ਕੋਈ ਐਡੇ ਜ਼ਿਆਦਾ ਵਧੀਆ ਨਹੀਂ ਹੈਗੇ। ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ, ਪਰ ਜਿਹੜੀ ਹੜ੍ਹ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ। ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ, ਉਹਨਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਮਾਤਾ ਜੀ ਨਾਮ ਆਪਣਾ?
ਨਾ ਮਿੰਦੋ।
ਕਿਹੜਾ ਮਾਤਾ ਜੀ ਪਿੰਡ ਹੈ?
ਮਾਨ।
ਇਹ ਮਾਤਾ ਜੀ, ਬੱਚਾ ਕਿਹੜਾ, ਕੌਣ ਹੈ?
ਇਹ ਬੱਚਾ ਮੇਰਾ ਪੋਤਰਾ। ਹਾਂਜੀ। ਹਾਂ, ਤੇ ਇਹ ਇੱਥੇ ਵੀ ਨਾ ਕੋਈ ਆਇਆ ਹੀ ਅਜੇ ਤੱਕ ਤੇ ਨਾ ਸਾਡੇ ਘਰ ਤੱਕ ਕੋਈ ਆਇਆ ਹੀ। ਤੇ ਸਾਨੂੰ ਇੱਥੇ ਵੀ ਸਾਡੇ ਕਮਰੇ ਪੈਣੇ।
ਮਾਤਾ, ਪਰਿਵਾਰ ਚ ਕੌਣ?
ਪਰਿਵਾਰ ਚ ਤਾਂ ਮੈਂ
ਪੋਤਰਾ ਹੀ ਆ, ਹੋਰ।
ਪੋਤਰਾ ਹੀ ਆ, ਦੋਵੇਂ ਹੀ ਆ ਅਸੀਂ।
ਦਾਦੀ ਪੋਤਰੇ?
ਹਾਂ, ਅਸੀਂ ਦੋਵੇਂ ਹੀ ਆ, ਹੋਰ ਨਹੀਂ ਕੋਈ ਵੀ ਸਾਡੇ ਨਾਲ। ਅਸੀਂ ਦੋਵੇਂ ਰਹਿੰਦੇ, ਜਿੱਥੋਂ ਮਰਜ਼ੀ ਪਤਾ ਕਰ ਲਓ, ਦੋਵੇਂ ਹੀ ਆ। ਹਾਂ।
ਮਾਤਾ, ਮੁੰਡੇ ਨੂੰ ਕੀ ਗੱਲ ਹੋਈ?
ਮੁੰਡੇ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨਾ ਚਿਰ ਪਹਿਲਾਂ?
ਹੁਣ 3 ਸਾਲ ਹੋ ਗਏ। ਹਾਂ, ਤੇ ਆਹ ਮੁੰਡਾ ਛੋਟਾ ਜਿਹਾ ਸੀ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ।
ਇਹਦੀ ਮਾਤਾ, ਮਾਂ ਇਹਦੀ ਕਿੱਥੇ ਮੁੰਡੇ ਦੀ?
ਮਾਂ ਇਹਦੀ ਚਲੀ ਗਈ, ਉਹਨੇ ਵਿਆਹ ਕਰਾ ਲਿਆ ਹੋਰ। ਹਾਂਜੀ। ਨਾ ਪਿਓ ਚਲਾ ਗਿਆ ਤੇ ਵੱਡੇ ਨੂੰ ਵੀ ਅਟੈਕ ਹੋ ਗਿਆ ਸੀ ਤੇ ਉਹ ਵੀ ਇਸ ਤਰ੍ਹਾਂ ਹੋ ਗਿਆ।
ਪਤਾ ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ?
ਇਹ ਹੈਗਾ ਸੀ 1.5 ਕੁ ਸਾਲ ਦਾ। ਹਾਂ, ਹੁਣ ਤਾਂ 3 ਕੁ ਸਾਲਾਂ ਚੌਂ ਦਾ ਹੋ ਗਿਆ ਹੈ ਨਾ, ਵੀ 4 ਸਾਲਾਂ ਦਾ। ਹਾਂਜੀ, ਉਦੋਂ ਛੋਟਾ ਜਿਹਾ ਸੀ।
ਕੀ ਕੰਮ ਕਾਰ ਕੀ ਕਰਦੇ ਸੀ?
ਕੁਛ ਵੀ ਨਹੀਂ, ਦਿਹਾੜੀ ਦੱਪਾ ਹੀ ਕਰਦਾ ਸੀ, ਹੋਰ ਉਹਨੇ ਕਰਨਾ ਸੀ। ਵੀ ਉਹ ਦਿਹਾੜੀ ਦੂੜੀ ਜਾਂਦਾ ਸੀ ਤੇ ਚੱਲ ਕੰਮ ਕਾਰ ਘਰ ਦਾ ਚੱਲਦਾ ਜਾਂਦਾ ਸੀ। ਤੇ ਹੁਣ ਜਿਉਂ ਇਸ ਤਰ੍ਹਾਂ ਹੋਇਆ, ਉਦੋਂ ਦਾ ਇਸ ਤਰ੍ਹਾਂ ਹੀ ਟਠਵਾਈ ਪੈ ਗਈ ਸਾਡੇ ਘਰ।
ਮਤਲਬ ਜਦੋਂ ਇਹ ਡੈਥ ਹੋ ਗਈ ਇਹਦੇ ਫਾਦਰ ਸਾਹਿਬ ਦੀ, ਉਦੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿੰਨੇ ਚਿਰ ਬਾਅਦ ਜਿਹੜੀ ਚਲੀ ਗਈ?
ਔਰ ਭੋਗ ਤੇ ਚਲੀ ਗਈ, ਭੋਗ ਤੋਂ ਬਾਅਦ ਚਲੀ ਗਈ। ਹਾਂ।
ਮਤਲਬ ਜਿਹੜੇ ਰਸਮੀ ਰਿਵਾਜ ਭੋਗ ਹੀ ਜਿਹੜਾ ਸਪੋਰਟ ਕੀਤੀ?
ਹਾਂ, ਉਹ ਹੀ ਕਰਕੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਵੀ ਉਹਦੇ ਜਿਹੜੇ ਮਾਂ ਪਿਓ ਨੇ ਜਾਂ ਉਹਨਾਂ ਕਦੀ ਬਾਅਦ ਅਪਰੋਚ ਕੀਤੀ ਨਹੀਂ?
ਨਾਨੀ ਨਾਨਾ ਸੀ ਉਹਦਾ, ਉਹਨਾਂ ਨੇ ਆਖਿਆ ਵੀ ਚਾਹੇ ਜਾ ਚ। ਉਹ ਆਂਹਦੇ ਵੀ ਅੱਜ ਵੀ ਜਾਣਾ ਤੇ ਕੱਲ੍ਹ ਵੀ ਜਾਣਾ, ਤੁਸੀਂ ਜਾਣ ਦਿਓ ਇਹਨੂੰ। ਮੈਂ ਇੱਥੋਂ ਚੋਰੀ ਲੈ ਗਏ ਸੀ, ਮੈਂ ਤੇ ਇੱਥੇ ਨਹੀਂ ਹਾਂ। ਤੇ ਚੋਰੀ ਲੈ ਕੇ ਚਲੇ ਗਏ, ਮੁੰਡਾ ਮੇਰੇ ਕੋਲ ਸੀ, ਮੁੰਡਾ ਛੱਡ ਕੇ ਤੇ ਉਹ ਚਲੀ ਗਈ।
ਮਤਲਬ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਚ ਮਾਰਤਾ ਤੇ ਉੱਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ, ਐਡੀ ਤੱਦੀ ਮਾਰ ਮਾਰ।
ਹਾਂਜੀ, ਕੀ ਕਰਨਾ ਫਿਰ ਹੁਣ, ਇਹੋ ਕੁਛ ਹੀ ਆ।
ਕਦੀ ਮਾਤਾ ਦੇ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਕਦੀ ਜ਼ਿਕਰ ਨਹੀਂ ਮਤਲਬ ਕੀਤਾ?
ਪਿਓ ਉਹਦਾ ਕਰਦਾ, ਮਾਂ ਦਾ ਨਹੀਂ ਕਦੀ ਨਾਂ ਲਿਆ, ਮਾਂ ਦਾ ਉਹਨੂੰ ਪਤਾ ਹੀ ਨਹੀਂ ਹੈ, ਬਹੁਤਾ ਛੋਟਾ ਸੀ। ਹਾਂ, ਵੀ ਇਹ ਤਾਂ ਬਹਿੰਦਾ ਵੀ ਨਹੀਂ ਹੁੰਦਾ ਤੇ ਜਦੋਂ ਦੀ ਗਈ। ਹਾਂ, ਵੀ ਬਹਿੰਦਾ ਨਹੀਂ ਹੁੰਦਾ। ਪਿਓ ਦਾ ਥੋੜ੍ਹਾ ਜਿਹਾ ਧਿਆਨ ਸੀ ਇਹਦਾ, ਪਿਓ ਨੂੰ ਯਾਦ ਕਰਦਾ ਵਾ। ਕੱਲ੍ਹ ਵੀ ਆਖਣ ਡਿਆ ਸੀ, ਆਹ ਕਮਰਾ ਉਹਨਾਂ ਦਾ ਸੀ ਤੇ ਆਹ ਮੇਰਾ ਸੀ। ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ ਵਾ।
ਤੇ ਮਾਂ ਨੂੰ ਨਹੀਂ ਕਦੀ ਇਹਨੇ ਯਾਦ ਯੂਦ ਕੀਤਾ।
ਮਤਲਬ ਖੁਦ ਅਸੀਂ ਜਦੋਂ ਇਹੋ ਜਿਹੀਆਂ ਵੀਡੀਓ ਜਿੱਦਾਂ ਬਣਾਉਂਦੇ ਆ, ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ, ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਹੈ ਜਾਂ ਮਤਲਬ ਉਹ ਤੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਧੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ। ਤੇ ਮਾਤਾ, ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਸੀਂ ਆਪ ਹੀ ਕੀਤੀ?
ਤੁਹਾਨੂੰ ਆਪ ਹੀ ਕੀਤੀ ਮੈਂ, ਹਾਂ। ਜੋ ਵਿਚਾਰਾ ਹੋਇਆ ਉਦੋਂ ਦਾ ਹੀ ਮੇਰੇ ਕੋਲ ਹੀ ਆ। ਹਾਂਜੀ, ਹਾਂ ਵੀ ਉਦੋਂ ਦਾ ਮੇਰੇ ਕੋਲ ਹੀ ਆ। ਜੋ
ਕੀ ਮਾਤਾ ਲੱਗਦਾ ਨਹੀਂ ਜੀ, ਮਤਲਬ ਇੱਥੇ ਦਹਾਂ ਨੌਵਾਂ ਦੀ ਕਿਰਤ ਕਰਦੀ, ਰਹਿਣ ਬਸੇਰਾ ਕਰਦੀ, ਕੋਈ ਪਿੰਡ ਵਾਲੇ ਐਨਆਰਆਈ ਵੀਰ ਮਦਦ ਕਰਦੇ ਤੇ ਇੱਥੇ ਰਹਿਣ ਬਸੇਰਾ ਬਣ ਸਕਦਾ ਹੈ, ਪਰ ਜੇ ਕਿਤੇ ਸੋਚ ਹੁੰਦੀ ਮਾਤਾ?
ਸੋਚ ਹੁੰਦੀ ਤਾਂ ਫੇਰ ਇੱਥੇ ਰਹਿੰਦੀ ਤੇ ਸਭ ਕੁਛ ਹੀ ਬਣ ਜਾਂਦਾ ਸੀ, ਤੇ ਪਰ ਉਹ ਰਹੀ ਨਹੀਂ ਤਾਂ, ਹਾਂ ਵੀ ਰਹੀ ਨਹੀਂ ਉਹ। ਤੇ ਅਸੀਂ ਹੁਣ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਆ ਜਾ, ਚੱਲ ਅਸੀਂ ਤੇਰੇ ਨਾਲ ਹੀ ਆ, ਉਹ ਨਹੀਂ ਮੰਨੀ ਤਾਂ। ਉਹ ਆਂਦੀ ਮੇਰਾ ਸਰਦਾ ਹੀ ਨਹੀਂ। ਮੈਂ ਕਿਹਾ ਚਲੋ ਨਹੀਂ ਸਰਦਾ ਤੇ ਚਲੋ।
ਮਾਤਾ, ਕਦੀ ਫਿਰ ਦੁਬਾਰਾ ਕਦੀ ਰਾਬਤਾ ਹੋਇਆ ਜਾਂ ਬੱਚੇ ਵੱਲੋਂ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋੜ ਕੀਤਾ ਨਹੀਂ?
ਨਾ ਨਾ, ਉਹ ਨਹੀਂ ਕਦੀ ਆਈ, ਉਹ ਆਈ ਨਹੀਂ ਕਦੀ ਨਾ।
ਮਾਤਾ, ਐਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ, ਕਦੀ ਬੱਚੇ ਦਾ ਜਿਹੜਾ ਮੋੜ
ਉਹਦਾ ਕੋਈ ਬੱਚਾ ਹੋਰ ਉਹਨੂੰ ਜੁੜ ਗਿਆ, ਉਹਨੇ ਕੀ ਲੈਣ ਆਉਣਾ। ਹਾਂ ਵੀ ਉਹਨਾਂ ਕੋਲ ਹੋਰ ਬੱਚਾ, ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸਾਂਭੂਗੀ ਕਿ ਉਹਨੂੰ ਸਾਂਭੂਗੀ? ਇਹ ਹੁਣ ਸਾਡੇ ਕੋਲ ਹੀ ਆ। ਹਾਂ ਵੀ ਇਹ ਸਾਡੇ ਕੋਲ ਆ।
ਮਤਲਬ ਇਸ ਮਾਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ?
ਉਹਨੇ ਨੀ ਕਦੀ ਆਖਿਆ।
ਮਤਲਬ ਮੈਂ ਕਮਰੇ ਵੀ ਦੇਖੇ ਨੇ ਤੇਰੇ, ਮਤਲਬ ਹੜ੍ਹ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਐਡੀ ਕੋਈ ਵਧੀਆ ਨਹੀਂ ਹੈਗੀ, ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵੱਜਣ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਹੈ। ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ, ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ।
ਅਸੀਂ ਇੱਥੇ ਰਹਿੰਦੇ ਹੀ ਨਹੀਂ ਅਸੀਂ, ਬਾਹਰ ਬਹੁਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ ਤੇ ਖਲੋਂਦੇ ਹੀ ਨਹੀਂ ਅਸੀਂ ਤਾਂ, ਵੀ ਇਹ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ, ਡਿੱਗ ਪੈਣੇ ਆ।
ਕਦੀ ਮਾਤਾ, ਕਦੀ ਐਨਆਰਆਈ ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ, ਕਦੀ ਉਹਨਾਂ ਕਦੀ ਇੱਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਖੀ?
ਨਾ ਜੀ ਨਾ, ਕੋਈ ਵੀ ਨਹੀਂ ਕਦੀ ਆਇਆ।
ਮਾਤਾ, ਤੂੰ ਕਾਹਦਾ ਕੰਮ ਕਰਦੀ?
ਮੈਂ ਕੋਈ ਵੀ ਨਹੀਂ, ਮੈਂ ਬਸ ਇਹਨੂੰ ਸਾਂਭਦੀ ਜੇ, ਕੰਮ ਮੈਂ ਕਰਨਾ ਹੁਣ।
ਕਿਵੇਂ ਮਾਤਾ, ਜਿਹੜਾ ਸਾਰੇ ਆਮ ਕੋਈ ਪੰਜ ਚਾਰ ਜੀਅ ਘਰ ਦੇ ਹੋਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ, ਘਰਾਂ ਦੀ ਮਤਲਬ ਚੱਲਦੇ ਨੇ, ਸਰਕਲ ਚੱਲਦੇ ਨੇ, ਤੇ ਮਾਤਾ ਇਹਦਾ ਦੁੱਧ ਦਾ ਜਾਂ ਸਾਰਾ ਰਾਸ਼ਨ ਪਾਣੀ ਕਿਵੇਂ ਮਤਲਬ ਚੱਲਦਾ ਸਾਰਾ?
ਪੈਨਸ਼ਨ ਮਿਲਦੀ ਮੈਨੂੰ 1500 ਰੁਪਈਆ, ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਨੀ, ਇਹਦਾ ਦੁੱਧ ਦੱਧ ਵੀ ਉਹਦੇ ਨਾਲ ਹੀ।
ਮਾਤਾ, 1500 ਰੁਪਈਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਹਿਮੀਅਤ ਰਖਾਉਣ ਵਾਲੀ ਗੱਲ ਆ। 80, 70, 80 ਰੁਪਈਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਿਤ ਇਲਾਕੇ ਜਿਹੜੀ ਮਾਰ ਵੱਜਦੀ ਕੁਦਰਤੀ।
ਤੇ ਕੀ ਕਰੀਏ ਫਿਰ, ਅੱਧਾ ਕਿਲੋ ਦੁੱਧ ਲੈ ਆਉਣੀ ਆ ਤੇ ਉਹਦੇ ਚੋਂ ਇਹਨੂੰ ਵਿੱਚ ਚਾਹ ਬਣਾ ਲੈਣੀ ਆ ਤੇ ਘੁੱਟ ਕੁ ਵਿੱਚ ਦੁੱਧ ਪਾ ਦੇਣੀ, ਹੋਰ ਫਿਰ ਹੁਣ ਕੀ ਕਰਾਂ? ਹੋਰ ਖੁਰਾਕ ਹੁਣ ਇਹਨੂੰ ਕਾਹਦੀ ਵਿਚਾਰੇ ਨੂੰ ਜੋੜਨੀ ਆ। ਇਸ ਤਰ੍ਹਾਂ ਹੀ ਆ ਕਿ ਰੋਟੀ ਪਾਣੀ ਖਾ ਲੈਂਦਾ ਮਾਸਾ ਕੁ ਨਾ।
ਕਿ ਮਾਤਾ, ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ?
ਨਾ ਨਾ, ਇੱਥੇ ਨਹੀਂ ਕੋਈ ਵੀ ਕਰਦਾ। ਇੱਥੇ ਕਦੀ ਕਿਸੇ ਨੇ ਪੁੱਛਿਆ ਨਹੀਂ ਤੇ ਕਰਨਾ ਇੱਥੇ ਕਿੱਥੇ।
ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਆ ਤੁਹਾਡਾ, ਕੀ ਨਹੀਂ। ਤੇ ਕਰਨਾ ਇੱਥੇ ਸਾਡੇ ਨਾਲ ਕਿਨੇ।
ਮਾਤਾ, ਕੋਈ ਲੈਟਰਿਨ ਬਾਥਰੂਮ ਵੀ ਮੇਰੇ ਖਿਆਲ ਨਾਲ ਨਹੀਂ ਘਰ ਬਣਿਆ?
ਹੈਗਾ ਜੇ ਉੱਧਰ ਮਾੜਾ ਜਿਹਾ।
ਪਾਣੀ ਦਾ ਮਾਤਾ ਜਿਹੜਾ ਸਰਕਲ ਕਿਵੇਂ ਚੱਲਦਾ, ਪਾਣੀ ਦਾ ਪ੍ਰਬੰਧ ਹੈ ਕੋਈ?
ਪਾਣੀ ਟੂਟੀ ਆ ਜਿਹੜੀ ਸਰਕਾਰੀ ਲੱਗੀ ਸੀ, ਉਹ ਲਵਾਈ ਹੈ ਤੇ ਉਹ ਵੀ ਹੁਣ ਬੰਦ ਆ, ਜੋ ਮੀਂਹ ਮਾਂਹ ਪਏ ਉਹ ਵੀ ਬੰਦ ਹੋਣਾ। ਉਹ ਨਲਕੇ ਤੋਂ ਲਿਆ ਲਿਆ ਕੇ ਕੱਪੜੇ ਧੋਣ ਡਈ ਆ।
ਮਤਲਬ ਬੱਚਾ ਜਾਂਦਾ ਸਕੂਲੇ ਥੋੜਾ ਬਹੁਤਾ, ਜਿੱਦਾਂ ਆਂਗਣਵਾੜੀ ਸੈਂਟਰ ਬਣੇ ਨੇ, ਪੜ੍ਹਨ ਜਾਂਦਾ ਸਕੂਲ?
ਆਹੋ, ਇੱਥੇ ਜਾਂਦਾ ਪਿੰਡ ਹੀ। ਹਾਂ, ਪਿੰਡ ਜਾਂਦਾ ਵਾ ਆਂਗਣਵਾੜੀ ਚ। ਆਹੋ, ਉੱਥੇ ਜਾਂਦਾ ਸਕੂਲੇ।
ਮਤਲਬ ਕੀ ਜਿਹੜੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬਵੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ, ਮਨ ਮਿਹਰ ਪੈਂਦੀ ਹੈ, ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ, ਮਤਲਬ ਮੰਗ ਰੱਖਦੇ?
ਉਹ ਨੀ ਕੁਛ ਵੀ ਦਿੰਦੀਆਂ।
ਮਤਲਬ ਕੋਈ ਸਾਰੇ ਮਾੜੇ ਨਹੀਂ ਮਾਤਾ ਹੁੰਦੇ, ਕੋਈ ਸਮਾਜ ਸੇਵੀ ਦਾਨ ਦੇ ਵੀ ਦਰਾਦਲੀ ਵੀ ਬੰਦੇ ਇਨਸਾਨ ਹੈਗੇ ਨੇ। ਕੀ ਮਤਲਬ ਕੋਠੇ ਪੈਣੇ ਚਾਹੀਦੇ ਨੇ?
ਕੋਠੇ ਪੈਣੇ ਚਾਹੀਦੇ ਸਾਡੇ, ਹਾਂਜੀ।
ਕੋਈ ਰਸਤਾ ਜਿਹੜੀ ਕੋਈ ਮਹੀਨੇ ਦਾ ਕੋਈ ਰਾਸ਼ਨ ਬੰਦੀ ਬਣਨਾ ਚਾਹੀਦਾ?
ਬੰਦ ਬੰਦ ਨਾ।
ਕੋਈ ਰਾਸ਼ਨ ਮਿਲਣਾ ਚਾਹੀਦਾ ਮਾਤਾ?
ਹਾਂਜੀ।
ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ। ਸੋ ਵੱਡਾ ਹੈਗਾ ਸੀ ਬੱਚਾ ਸੀ, ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ। ਸੋ ਮਾਤਾ ਜਿਹੜੀ ਆ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਆ ਉਸ ਦੀ ਵਾਈਫ ਜਿਹੜੀ ਉਹ ਇਸ ਬੱਚੇ ਮਾਸੂਮ ਨੂੰ ਜਿਹੜੀ ਛੱਡ ਕੇ ਜਿਹੜੀ ਆ ਚਲ ਗਈ ਕਿਤੇ। ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਤਲਬ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਸੋ ਸਮਾਜ ਸੇਵੀ ਸੰਸਥਾ ਜਾਂ NRI ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ, ਜਾਂ ਕਮਰੇ ਵੀ ਜਿਹੜੇ ਇੱਥੇ ਰਹਿਣ ਬਸੇਰੇ ਦੇ ਲਾਇਕ ਬਿਲਕੁਲ ਨਹੀਂ ਆ। ਸੋ ਪਹਿਲਾਂ ਹੀ ਜਿਹੜੀ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ। ਸੋ ਇਸ ਹੜ੍ਹ ਦੀ ਮਾਰ ਜਿਹੜੀ ਹੈ, ਕੁਦਰਤੀ ਮਾਰ ਪੈਣ ਦੇ ਨਾਲ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ, ਸੋ ਇਹਨਾਂ ਤੱਕ ਜ਼ਰੂਰ ਜਿਹੜੀ ਇਹ।